ਆਹ ਜਲੰਧਰੀਏ ਚੁੱਕ ਕੇ ਲੈ ਗਏ ਆ, ਜੇ ਦਮ ਹੋਇਆ ਤਾਂ ਛੁਡਾ ਲਿਓ। ਇੱਥੋਂ ਤੱਕ ਚੈਲੰਜ ਆ ਜਿਹੜਾ ਕੀਤਾ ਗਿਆ, ਜਿਸ ਦੇ ਚੱਲਦਿਆਂ ਇਹ ਸੋਸ਼ਲ ਮੀਡੀਆ ਤੇ ਵੀਡੀਓ ਹੁਣ ਖੂਬ ਵਾਇਰਲ ਹੋ ਰਹੀ ਹੈ। ਇੱਥੇ ਇਹ ਵੀ ਦੱਸਣਯੋਗ ਗੱਲ ਹੈ ਕਿ ਇਸ ਵੀਡੀਓ ਨੂੰ ਲੈ ਕੇ ਹੁਣ ਵੱਡਾ ਐਲਾਨ ਵੀ ਹੋ ਚੁੱਕਿਆ ਹੈ। ਤਾਂ ਇਹਨਾਂ ਬਦਮਾਸ਼ਾਂ ਬਾਰੇ ਜੋ ਪਤਾ ਦੱਸੇਗਾ ਉਸ ਨੂੰ ਵੱਡਾ ਇਨਾਮ ਦੇਣ ਦੇ ਲਈ ਵੀ ਐਲਾਨ ਹੋ ਚੁੱਕਿਆ ਹੈ। ਹਾਲਾਂਕਿ ਇਸ ਵੀਡੀਓ ਬਾਰੇ ਕਿੰਨੀ ਕੁ ਸੱਚਾਈ ਹੈ ਇਹ ਹੁਣ ਜਾਂਚ ਪੜਤਾਲ ਤੋਂ ਬਾਅਦ ਪਤਾ ਲੱਗੇਗਾ, ਪਰ ਕਿਤੇ ਨਾ ਕਿਤੇ ਇਸ ਵੀਡੀਓ ਨੇ ਵੱਡੀ ਚਰਚਾ ਛੇੜ ਕੇ ਰੱਖ ਦਿੱਤੀ ਹੈ ਕਿ ਕਿਸ ਤਰੀਕੇ ਨਾਲ ਪੰਜਾਬ ਦੂਜੇ ਸੂਬਿਆਂ ਵਾਂਗ ਬਣਦਾ ਜਾ ਰਿਹਾ, ਜਿੱਥੇ ਅਕਸਰ ਦੂਜੇ ਸੂਬਿਆਂ ਬਾਰੇ ਸੁਣਦੇ ਸੀ ਕਿ ਲੜਕੀਆਂ ਨੂੰ ਸ਼ਰੇਆਮ ਕਿਡਨੈਪ ਕਰ ਲਿਆ ਜਾਂਦਾ ਹੈ ਜਾਂ ਸ਼ਰੇਆਮ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ, ਤਾਂ ਬਿਲਕੁਲ ਅਜਿਹਾ ਹੀ ਕਿਤੇ ਨਾ ਕਿਤੇ ਪ੍ਰਤੀਤ ਹੁੰਦਾ ਨਜ਼ਰ ਆ ਰਿਹਾ ਪੰਜਾਬ 'ਚ। ਤਾਂ ਪੰਜਾਬ 'ਚ ਸ਼ਰੇਆਮ ਜਿਹੜੀ ਆ ਗੁੰਡਾਗਰਦੀ ਵੱਧਦੀ ਨਜ਼ਰ ਆ ਰਹੀ ਹੈ ਕਿ ਇੱਕ ਲੜਕੀ ਨੂੰ ਬੰਧਕ ਬਣਾਇਆ ਗਿਆ, ਕਿਡਨੈਪ ਕੀਤਾ ਗਿਆ ਤੇ ਚੈਲੰਜ ਵੀ ਕੀਤਾ ਗਿਆ ਕਿ ਜੇ ਦਮ ਹੋਇਆ ਤਾਂ ਛੁਡਾ ਲਿਓ। ਇਸ ਨੂੰ ਲੈ ਕੇ ਹੁਣ ਇੱਕ ਜਗਰੂਪ ਸਿੰਘ ਖਾਲਸਾ ਇਸ ਵੀਡੀਓ ਨੂੰ ਉਹਨਾਂ ਨੇ ਸਾਂਝਾ ਕੀਤਾ ਤੇ ਐਲਾਨ ਵੀ ਕੀਤਾ ਹੈ ਕਿ ਜੋ ਇਹਨਾਂ ਦਾ ਪਤਾ ਦੱਸੇਗਾ ਤਾਂ ਉਸ ਦਾ ਨਾਮ ਤਾਂ ਗੁਪਤ ਰੱਖਾਂਗੇ ਹੀ, ਪਰ ਉਸ ਨੂੰ 10,000 ਰੁਪਇਆ ਇਨਾਮ ਵੀ ਦੇਵਾਂਗੇ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਪੰਜਾਬ 'ਚ ਹੁਣ ਵਾਰਦਾਤਾਂ ਵੱਧ ਰਹੀਆਂ ਨੇ ਕਿ ਸ਼ਰੇਆਮ ਲੜਕੀਆਂ ਨੂੰ ਚੁੱਕਿਆ ਜਾ ਰਿਹਾ ਤੇ ਚੈਲੰਜ ਤੱਕ ਕੀਤੇ ਜਾ ਰਹੇ ਆ। ਤੇ ਉੱਥੇ ਹੀ ਜੇਕਰ ਜਗਰੂਪ ਸਿੰਘ ਖਾਲਸਾ ਦੀ ਗੱਲ ਕਰੀਏ ਤਾਂ ਜਗਰੂਪ ਸਿੰਘ ਖਾਲਸਾ ਨੇ ਇਹ ਵੀਡੀਓ ਸਾਂਝੀ ਕੀਤੀ ਹੈ ਤੇ ਇੱਥੇ ਇਹ ਵੀ ਦਾਅਵਾ ਠੋਕਿਆ ਕਿ 2 ਤੋਂ 3 ਹੋਰ ਵੀਡੀਓਜ਼ ਵੀ ਉਹਨਾਂ ਕੋਲ ਨੇ, ਜਿਸ ਨੂੰ ਲੈ ਕੇ ਉਹ ਜਲਦ ਹੀ ਜਿਹੜੇ ਆ ਐਕਸ਼ਨ ਲੈਣਗੇ। ਹਾਲਾਂਕਿ ਉਹਨਾਂ ਨੇ ਇਹ ਵੀ ਦੱਸਿਆ ਕਿ ਵੀਡੀਓਜ਼ ਤਿੰਨੋਂ ਜਿਹੜੀਆਂ ਬਾਕੀ ਨੇ ਜਿਹੜੀਆਂ ਉਹ ਇਸ ਕਰਕੇ ਸਾਂਝੇ ਨਹੀਂ ਕਰ ਸਕਦੇ ਕਿ ਕਈ ਕਾਰਨ ਨੇ। ਅਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਇੱਕ ਵਾਰ ਫਿਰ ਤੋਂ ਕਿਤੇ ਨਾ ਕਿਤੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਕਿ ਦੇਰ ਰਾਤ ਲੜਕੀ ਨੂੰ ਕਿਡਨੈਪ ਕਰ ਲਿਆ ਗਿਆ। ਤਾਂ ਵੀਡੀਓ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਪੰਜਾਬ 'ਚ ਮਾਹੌਲ ਖਰਾਬ ਹੁੰਦਾ ਦਿਖਾਈ ਦੇ ਰਿਹਾ ਹੈ ਕਿ ਸ਼ਰੇਆਮ ਲੜਕੀਆਂ ਨੂੰ ਕਿਡਨੈਪ ਤੱਕ ਕੀਤਾ ਜਾ ਰਿਹਾ ਤੇ ਵੀਡੀਓਜ਼ ਬਣਾਈਆਂ ਜਾ ਰਹੀਆਂ ਨੇ। ਤਾਂ ਇਹ ਬਦਮਾਸ਼ ਹੈ ਜਿਹੜੇ ਸ਼ਰੇਆਮ ਚੈਲੰਜ ਵੀ ਕਰ ਰਹੇ ਆ ਕਿ ਆਹ ਜਲੰਧਰੀਏ ਚੁੱਕ ਕੇ ਲੈ ਗਏ ਆ, ਜੇ ਦਮ ਹੋਇਆ ਤਾਂ ਛੁਡਾ ਲਿਓ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਹੁਣ ਲੜਕੀਆਂ ਜਿਹੜੀਆਂ ਉਹ ਸੇਫ ਨਜ਼ਰ ਨਹੀਂ ਆ ਰਹੀਆਂ। ਤਾਂ ਇਹ ਵੱਡੀਆਂ ਅਹਿਮ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਲੜਕੀ ਨੂੰ ਸ਼ਰੇਆਮ ਕਿਡਨੈਪ ਕਰ ਲਿਆ ਗਿਆ ਤੇ ਸ਼ਰੇਆਮ ਕਿਡਨੈਪ ਕਰਕੇ ਲੈ ਕੇ ਗਏ ਨੇ ਬਦਮਾਸ਼, ਤੇ ਉੱਥੇ ਹੀ ਇਹਨਾਂ ਵੱਲੋਂ ਚੈਲੰਜ ਵੀ ਕੀਤਾ ਗਿਆ ਕਿ ਆਹ ਜਲੰਧਰੀਏ ਲੈ ਕੇ ਗਏ ਆ ਤਾਂ ਇਹਨਾਂ ਤੋਂ ਛੁਡਾ ਲਿਓ, ਜਿਸ ਨੂੰ ਲੈ ਕੇ ਹੁਣ ਖੂਬ ਜਿਹੜੇ ਆ ਉਹ ਸਵਾਲ ਵੀ ਖੜੇ ਹੋ ਰਹੇ ਆ ਤੇ ਦੇਰ ਰਾਤ ਲੜਕੀ ਨੂੰ ਜਿਹੜਾ ਕਿਡਨੈਪ ਕੀਤਾ ਗਿਆ ਤੇ ਦੇਰ ਰਾਤ ਕਿਡਨੈਪ ਕਰਕੇ ਲੜਕੀ ਨੂੰ ਜਿਹੜਾ ਕਿ ਉੱਥੇ ਹੀ ਚੈਲੰਜ ਵੀ ਵੀਡੀਓ ਬਣਾ ਕੇ ਕਰ ਦਿੱਤਾ ਗਿਆ ਕਿ ਲੜਕੀ ਨੂੰ ਛੁਡਾ ਲਿਓ, ਆ ਜਲੰਧਰੀਏ ਚੁੱਕ ਕੇ ਲੈ ਗਏ ਨੇ। ਤਾਂ ਕਿਸ ਤਰੀਕੇ ਨਾਲ ਮਾਹੌਲ ਹੈ ਜਿਹੜਾ ਬਣਦਾ ਜਾ ਰਿਹਾ ਹੈ ਕਿ ਹੁਣ ਲੜਕੀਆਂ ਜਿਹੜੀਆਂ ਉਹ ਕਿਤੇ ਨਾ ਕਿਤੇ ਜਿਹੜੀਆਂ ਸੁਰੱਖਿਅਤ ਨਜ਼ਰ ਨਹੀਂ ਆ ਰਹੀਆਂ। ਹਾਲਾਂਕਿ ਇਹ ਵੀਡੀਓ ਤੇ ਅਸਲ ਜਦੋਂ ਹੁਣ ਪ੍ਰਸ਼ਾਸਨ ਕੋਲ ਪਹੁੰਚੇਗੀ, ਪ੍ਰਸ਼ਾਸਨ ਇਸ ਦੀ ਜਾਂਚ ਪੜਤਾਲ ਕਰੇਗਾ, ਇਸ 'ਚ ਕਿੰਨੀ ਕੁ ਸੱਚਾਈ ਹੈ ਤੇ ਕਿੱਥੋਂ ਇਹ ਜਿਹੜੇ ਆ ਦੋਸ਼ੀ ਨੇ ਜਾਂ ਬਦਮਾਸ਼ ਨੇ, ਕੀ ਹੈ ਇਹ ਅਸਲ ਵਿੱਚ, ਇਸ ਦੀ ਸੱਚਾਈ ਕੀ ਹੈ, ਤਾਂ ਉਹ ਬਾਅਦ 'ਚ ਪਤਾ ਲੱਗੇਗਾ। ਪਰ ਜਗਰੂਪ ਸਿੰਘ ਖਾਲਸਾ ਨੇ ਜ਼ਰੂਰ ਵੱਡਾ ਐਲਾਨ ਕਰ ਦਿੱਤਾ ਹੈ ਕਿ ਜੇਕਰ ਇਹਨਾਂ ਦਾ ਕੋਈ ਪਤਾ ਦੱਸੇਗਾ ਕਿ ਉਸ ਨੂੰ ਜਿਹੜਾ ਅਹਿਮ ਜਿਹੜੇ ਆ ਇਨਾਮ ਵੀ ਦਿੱਤਾ ਜਾਏਗਾ। ਤਾਂ 10,000 ਦਾ ਇਨਾਮ ਦੇਣ ਦਾ ਐਲਾਨ ਵੀ ਕੀਤਾ ਹੈ। ਤਾਂ ਬਦਮਾਸ਼ ਆ ਜਿਹੜੇ ਉਹਨਾਂ ਦਾ ਪਤਾ ਦੱਸਣ ਵਾਲਿਆਂ ਨੂੰ 10,000 ਇਨਾਮ ਮਿਲੇਗਾ। ਤੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਹੁਣ ਜਿਹੜੇ ਆ ਮਾਹੌਲ ਖਰਾਬ ਹੁੰਦਾ ਨਜ਼ਰ ਆ ਰਿਹਾ ਹੈ ਕਿ ਕਿਵੇਂ ਬਦਮਾਸ਼ ਹੈ ਜਿਹੜੇ ਲੜਕੀ ਨੂੰ ਚੁੱਕ ਕੇ ਲੈ ਗਏ ਨੇ। ਤਾਂ ਇਸ ਸੰਬੰਧੀ ਅਸੀਂ ਜਗਰੂਪ ਸਿੰਘ ਖਾਲਸਾ ਨਾਲ ਗੱਲਬਾਤ ਵੀ ਕੀਤੀ ਹੈ, ਕੀ ਕੁਝ ਕਿਹਾ ਉਹਨਾਂ ਨੇ, ਕਿ ਕਿਵੇਂ ਉਹਨਾਂ ਕੋਲ ਵੀਡੀਓ ਪਹੁੰਚੀ ਤੇ ਕੀ ਉਹਨਾਂ ਨੇ ਐਲਾਨ ਕੀਤਾ ਤੇ ਕੀ ਸੰਗਤਾਂ ਨੂੰ ਅਪੀਲ ਕੀਤੀ ਆ, ਉਹ ਵੀ ਸੁਣੋ ਤੇ ਉਸ ਤੋਂ ਬਾਅਦ ਜੋ ਇਨਾਮ ਦਾ ਐਲਾਨ ਕੀਤਾ ਉਹ ਵੀ ਗੱਲਬਾਤ ਸੁਣਿਓ।
ਆ ਲੈ ਚੱਲੇ ਆ ਜਲੰਧਰੀਏ ਚੱਕ ਕੇ।
ਆ ਹੈਪੀ ਆ ਤੇਰੀ ਭੈਣ ਚੱਕ ਲਈ ਆ, ਜੇ ਹੈਗਾ ਤਾਂ ਛਡਾ ਲਾ, ਨਹੀਂ ਤਾਂ ਫੋਨ ਲਾ ਲਾ, ਠੀਕ ਆ? ਹੁਣ ਹੀ ਲਾ ਜਾਂਦੇ ਫੋਨ ਬਾਬੇ, ਫੋਨ ਲਾ ਲਓ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਖੂਬ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਲੜਕੀ ਨੂੰ ਬੰਧਕ ਬਣਾ ਕੇ ਕੁਝ ਜਿਹੜੇ ਆ ਲੋਕ ਆ ਜਿਹੜੇ ਆ ਉਹ ਲੈ ਕੇ ਜਾ ਰਹੇ ਆ। ਕੁਝ ਜਿਹੜੇ ਦੇਖਿਆ ਜਾ ਰਿਹਾ ਹੈ ਕਿ ਬਹੁਤ ਸ਼ਰਾਰਤੀ ਅਨਸਰ ਵੀ ਨਜ਼ਰ ਆ ਰਹੇ ਨੇ। ਤਾਂ ਉਸ ਸੰਬੰਧੀ ਇੱਕ ਵੀਡੀਓ ਆ ਜਿਹੜੀ ਜਗਰੂਪ ਸਿੰਘ ਖਾਲਸਾ ਨੇ ਆਪਣੇ ਪੇਜ ਤੇ ਵੀ ਪਾਈ ਹੈ ਤੇ ਬੇਨਤੀ ਵੀ ਸੰਗਤ ਨੂੰ ਕਰ ਰਿਹਾ। ਤਾਂ ਉਹ ਫੋਨ ਕਾਲ ਤੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਖਾਲਸਾ ਜੀ, ਇਹ ਵੀਡੀਓ ਕਿੱਥੋਂ ਆਈ ਤੁਹਾਡੇ ਕੋਲ ਤੇ ਤੁਸੀਂ ਕੀ ਇਸ ਸੰਬੰਧੀ ਜਿਹੜੀ ਆ ਸੰਗਤ ਨੂੰ ਬੇਨਤੀ ਕਰਨਾ ਚਾਹੁੰਦੇ ਹੋ?
ਇਹ ਜਿਹੜੀ ਵੀਡੀਓ ਇਹ ਸਾਡੇ ਕੋਲ ਕਾਫੀ ਜਾਣੇ ਜਿਹੜਾ ਇਹਨਾਂ ਨੂੰ ਸੈਂਡ ਕਰ ਰਹੇ, ਵਾਇਰਲ ਹੋ ਰਹੀ ਸੀ।
ਜੀ।
ਉਹਦੇ ਵਿੱਚ ਵੀਡੀਓ ਸਾਡੇ ਕੋਲ ਆਈ, ਸਾਨੂੰ ਉਹ ਐਡਰੈਸ ਨਹੀਂ ਪਤਾ ਲੱਗ ਰਿਹਾ ਸੀ। ਇਹਦੇ ਵਿੱਚ ਨਾਮ ਵੀ ਰੱਖਿਆ ਕਿ ਜਦੋਂ ਤੁਹਾਨੂੰ ਪਤਾ ਲੱਗਦਾ ਤੇ ਇਹ ਜ਼ਰੂਰ ਉਹ ਨਾਮ ਦਿੱਤਾ ਜਾਊਗਾ ਤੇ ਨਾਲੇ ਕਾਰਵਾਈ ਕੀਤੀ ਜਾਊਗੀ।
ਜੀ ਜੀ ਜੀ।
ਕਿਉਂਕਿ ਬਹੁਤ ਹੀ ਨਿੰਦਣਯੋਗ ਘਟਨਾ ਵਾ ਜੋ ਵੀਡੀਓ ਵਿੱਚ ਬੋਲ ਰਹੇ ਤੁਸੀਂ ਦੇਖ ਹੀ ਰਹੇ ਜੇ।
ਜੀ ਜੀ। ਤਾਂ ਇਹ ਕਦੋਂ ਕੁ ਦੀ ਘਟਨਾ ਜੀ, ਕਦੋਂ ਕੁ ਇਹ ਸਾਰੀ ਵੀਡੀਓ ਸਾਹਮਣੇ ਆਈ ਹੈ? ਇਹ ਪੁਰਾਣੀ ਹੈ ਜਾਂ ਫਿਰ ਹੁਣੇ ਕੁਝ ਘੰਟਿਆਂ ਦੀ ਹੈ?
ਦੇਖੋ, ਜਦੋਂ ਮਿਲੀ ਹੈ ਸਾਨੂੰ ਪਹਿਲਾਂ 6 ਘੰਟੇ ਪਹਿਲਾਂ ਅਪਲੋਡ ਹੋਈ।
ਜੀ।
ਇਹੋ ਚੀਜ਼ ਆਪਾਂ ਪਤਾ ਕਰ ਰਹੇ ਹਾਂ ਕਿ ਮਤਲਬ ਇਹ ਕਦੋਂ ਦੀ ਵੀਡੀਓ ਆ, ਜੇ ਕਿਸੇ ਨੂੰ ਪ੍ਰੋਪਰ ਇਹਦਾ ਐਡਰੈਸ ਜਾਂ ਪ੍ਰੋਪਰ ਚੀਜ਼ ਪਤਾ, ਇਹਨਾਂ ਨੂੰ ਪਤਾ ਲੱਗਾ ਵਾ ਕਿ ਜਲੰਧਰ ਤੋਂ ਲੈ ਕੇ ਫਗਵਾੜੇ ਦੇ ਵਿੱਚ ਵਿੱਚ ਜਿਹੜੀ ਇਹ ਘਟਨਾ ਹੋਈ ਹੈ।
ਜੀ।
ਜੀ।
ਤਾਂ ਜਿਵੇਂ ਕੁੜੀ ਦੇ ਹਾਵ ਭਾਵ ਦੱਸ ਰਿਹਾ, ਕਿ ਲੱਗਦਾ ਹੈ ਕਿ ਵੈਸੇ ਤਾਂ ਨਹੀਂ ਬਣਾਈ ਹੋਈ ਵੀਡੀਓ ਇਹ?
ਨਹੀਂ, ਵੈਸੇ ਨਹੀਂ ਬਣਾਈ ਹੈ ਤੇ ਬਿਲਕੁਲ ਸੱਚ ਆ। ਸਾਡੇ ਕੋਲ ਵੀਡੀਓ ਤਿੰਨ ਹੋਰ ਆਈਆਂ ਵੈਸੇ ਇਸ ਨਾਲ ਦੀ।
ਜੀ ਜੀ ਜੀ।
ਉਹ ਵੀਡੀਓ ਅਸੀਂ ਜਨਤਕ ਨਹੀਂ ਕਰਨਾ ਚਾਹੁੰਦੇ, ਅਸੀਂ ਚਾਹੁੰਦੇ ਹਾਂ ਕਿ ਪੂਰਾ ਪ੍ਰੋਪਰ ਸਾਨੂੰ ਪਤਾ ਲੱਗੇ, ਫੇਰ ਹੀ ਪੂਰਾ ਜਨਤਕ ਕੀਤਾ ਜਾਏ।
ਜੀ, ਤਾਂ ਇਸ ਦੇ ਲਈ ਕੀ ਇਨਾਮ ਵੀ ਰੱਖਿਆ ਕੁਝ ਜਿਹੜਾ ਦੱਸੇਗਾ ਜੀ?
ਹਾਂਜੀ, ਇਹਦੇ ਵਿੱਚ 10,000 ਰੁਪਏ ਇਨਾਮ ਰੱਖਿਆ ਗਿਆ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ।
ਜੀ।
ਉਹ ਸੰਗਤ ਜੀ, ਸਾਨੂੰ ਇੱਕ ਵੀਡੀਓ ਬਾਰ-ਬਾਰ ਸੈਂਡ ਕਰ ਰਹੇ ਆ ਸਾਰੇ ਵੀਰ ਭੈਣ ਭਰਾ, ਜਿਹਦੇ ਵਿੱਚ ਇੱਕ 4-5 ਨੌਜਵਾਨ ਜਿਹੜੇ ਇੱਕ ਲੜਕੀ ਨੂੰ ਚੁੱਕ ਕੇ ਖੜ ਰਹੇ ਆ, ਉਹ ਨਾਲ ਕਹਿ ਰਹੇ ਆ ਕਿ ਜੇ ਤੁਹਾਡੇ 'ਚ ਜੁਰਤ ਆ ਤਾਂ ਇਹਨੂੰ ਲੈ ਜਾਓ ਆ ਕੇ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇ ਤੁਸੀਂ ਆਪਣੀਆਂ ਭੈਣਾਂ ਨੂੰ ਪਿਆਰ ਕਰਦੇ ਜੇ, ਜੇ ਤੁਹਾਡੇ 'ਚ ਇਨਸਾਨੀਅਤ ਵੱਸਦੀ ਆ, ਜੇ ਤੁਸੀਂ ਪੰਜਾਬ ਦਾ ਦਰਦ ਰੱਖਦੇ ਜੇ, ਇਹ ਵੀਡੀਓ ਨੂੰ ਇੰਨਾ ਸ਼ੇਅਰ ਕਰਿਓ ਕਿ ਇਹ ਬੰਦਿਆਂ ਦਾ ਜਿਹੜਾ ਇੱਕ ਵਾਰ ਸਾਨੂੰ ਐਡਰੈਸ ਦੇ ਦਿਓ। ਬਾਕੀ ਜਿਹੜਾ ਖਾਲਸਾ ਪੰਥ ਵੇਖੇਗਾ ਇਹਨਾਂ ਨੇ ਕੀ ਕਰਨਾ ਵਾ, ਤੇ ਜਰੂਰ ਸਾਡੇ ਨਾਲ ਪਹੁੰਚ ਕਰੋ। ਆਪਾਂ ਜਲਦੀ ਤੋਂ ਜਲਦੀ ਜਿਹੜਾ ਇਹ ਕਾਰਵਾਈ ਪਾਵਾਂਗੇ।